ਸਰਪੰਚ ਸੰਦੀਪ ਸਿੰਘ ਦੇ ਮਾਮਲੇ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆਈ ਹੈ ਹੁਸ਼ਿਆਰਪੁਰ ਦੇ ਹਰਿਆਣਾ ਥਾਣੇ ਦੀ ਪੁਲਿਸ ਟੀਮ ਨੇ ਇਸ ਕੇਸ ਦੇ ਵਿੱਚ ਇੱਕ ਮੁਜ਼ਮ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਮਾਮਲੇ ਦੇ ਵਿੱਚ ਹੋਰ ਵੱਡੇ ਖੁਲਾਸੇ ਕਰਦੇ ਹੋਏ ਜ਼ਿਲ੍ਹਾ ਪੁਲਿਸ ਅਧਿਕਾਰੀ सुरेंद्र ਲਾਂਬਾ ਨੇ ਕੀ ਜਾਣਕਾਰੀ ਦਿੱਤੀ ਹੈ ਆਓ ਸੁਣਦੇ ਆ ਜੀ ਕੱਲ ਬੜਾ ਇੱਕ અનਫੋਰਚੂਨੇਟ ਇਨਸੀਡੈਂਟ ਹੋਇਆ ਜਿਹਦੇ ਵਿੱਚ ਸੰਦੀਪ ਕੁਮਾਰ ਜੀ ਜੋ ਡੜਿਆਣਾ ਕਲਾ ਦੇ ਸਰਪੰਚ ਸੀਗੇ ਉਹਨਾਂ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਜਿੱਦੇ ਸਬੰਧ ਵਿੱਚ ਜਿਹੜਾ ਹੈਗਾ ਇਮੀਡੀਏਟਲੀ ਇਨਵੈਸਟੀਗੇਸ਼ਨ ਟੇਕ ਅਪ ਕਰਦੇ ਹੋਏ ਉਹਨਾਂ ਦੇ ਪਰਿਵਾਰ ਦੇ ਬਿਆਨਾਂ ਤੇ ਇੱਕ ਐਫ ਆਈ ਆਰ ਅੰਡਰ 302 ਦਰਜ ਕੀਤਾ ਗਿਆ ਪੁਲਿਸ ਸਟੇਸ਼ਨ ਫੁੱਲੋਆ ਤੇ ਉਸ ਤੋਂ ਬਾਅਦ ਸਾਡੀ ਜਿਹੜੀ ਹੈਗੀ ਟੀਮ ਇਨਵੈਸਟੀਗੇਟ ਕਰ ਰਹੀ ਹੈਗੀ ਤੇ ਕਰਦੇ ਹੋਏ ਜਿਹੜਾ ਹੈਗਾ ਉਹ ਕਾਫੀ ਸਾਰੇ ਕਲੂਜ਼ ਸਾਡੀ ਟੀਮ ਨੂੰ ਸਾਹਮਣੇ ਆਏ ਜਿਹੜਾ ਐਫ ਆਈ ਆਰ ਦਰਜ ਕੀਤਾ ਗਿਆ ਉਹ ਇੱਕ ਦੋਸ਼ੀ ਅਨੂਕ ਕੁਮਾਰ ﺍﻟियस ਵਿੱਕੀ ਤੇ ਬਾਈ ਨੇਮ ਤੇ ਬਾਕੀ ਅਨਨੌਂਸ ਤੇ ਕੀਤਾ ਗਿਆ ਸੀਗਾ ਤੇ ਸਾਰੀ ਟੀਮ ਨੇ ਡੂਰਿੰਗ ਦੀ ਕੋਰਸ ਆਫ ਇਨਵੈਸਟੀਗੇਸ਼ਨ ਜਿਹੜੇ ਤਿੰਨੋਂ ਜਿਹੜੇ ਪ੍ਰਾਇਮਰੀ ਦੋਸ਼ੀ ਹੈਗੇ ਇਸ ਮਟਰ ਦੇ ਉਹਨਾਂ ਨੂੰ ਆਇਡੈਂਟੀਫਾਈ ਕੀਤਾ ਜਿਨ੍ਹਾਂ ਦੀ ਪਛਾਣ ਇੱਕ ਅਨੂਕ ਕੁਮਾਰ ﺍﻟियस ਵਿੱਕੀ ਦੇ ਰੂਪ ਚ ਦੂਜਾ ਇੱਕ ਮਨੀਸ਼ ਕੁਮਾਰ ﺍﻟियस ਮਨਪ੍ਰੀਤ ਕਲਿਆਣਪੁਰ ਦਾ ਰਹਿਣ ਵਾਲਾ ਉਹਦੇ ਰੂਪ ਚ ਤੇ ਤੀਜਾ ਇੱਕ ਰੋਹਿਤ ﺍﻟियस ਸੂਰਜ ਕੁਮਾਰ ਜਿਹੜਾ ਲੋਕਲ ਹੈਗਾ ਰਹਿਣ ਵਾਲਾ ਉਹਦੇ ਉਹਦੇ ਰੂਪ ਚ ਕੀਤੀ ਗਈ ਇਹਨਾਂ ਤੇ ਪਛਾਣ ਕਰਨ ਤੋਂ ਬਾਅਦ ਸਾਡੀ ਟੀਮਸ ਨੇ ਜਿਹੜਾ ਹੈਗਾ ਵਕ ਵਕ ਥਾਵਾਂ ਤੇ ਅਸੀਂ 10 ਟੀਮਸ ਇਸ ਕੇਸ ਨੂੰ ਇਨਵੈਸਟੀਗੇਟ ਕਰਨ ਵਾਸਤੇ ਤੇ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਐਸ ਹੁਣ ਐਸ ਪੋਸੀਬਲ ਹੈ ਅਪ੍ਰੀਹੈਂਡ ਕਰਨ ਵਾਸਤੇ ਜਿਹੜੀ ਹੈਗੀ ਡਿਪਿਊਟ ਕੀਤੀ ਬੜਾ ਕਲੋਸਲੀ ਜਿਹੜਾ ਹੈਗਾ ਆਪਰੇਸ਼ਨ ਸਾਡੇ ਐਸਪੀ ਡੀ ਸਾਹਿਬ ਤੇ ਮੈਂ ਪਰਸਨਲੀ ਮੋਨੀਟਰ ਕਰ ਰਿਹਾ ਹੈ ਡੀਆਈਜੀ ਸਾਹਿਬ ਸਾਡੇ ਚਲੰਦਰ ਜੀ ਸਾਨੂੰ ਗਾਈਡ ਕਰ ਰਹੇ ਹੈਗੇ ਇਸ ਚੀਜ਼ ਤੇ ਤੇ ਉਹ ਅਸੀਂ ਜਿਹੜਾ ਹੈਗਾ ਲੇਟ ਨਾਈਟ ਅਰਲੀ ਮਾਰਨਿੰਗ ਜਿਹੜਾ ਹੈਗਾ ਇੱਕ ਦੋਸ਼ੀ ਸੂਰਜ ਕੁਮਾਰ ਐਲਿਆਸ ਰੋਹਿਤ ਨੂੰ ਇਹਦੇ ਵਿੱਚ ਫੜਨ 'ਚ ਕਾਮਯਾਬ ਰਹੇ ਆ ਤੇ ਹੁਣ ਉਸ ਤੋਂ ਫਰਦਰ ਪੁੱਛਤਾ ਚੱਲ ਰਹੀ ਹੈ ਜਿਹੜੇ ਬਾਕੀ ਦੋਸ਼ੀ ਹੈਗੇ ਉਹਨਾਂ ਦੇ ਪੇਰੈਂਟਸ ਤੋਂ ਵੀ ਅਸੀਂ ਜਿਹੜਾ ਹੈਗਾ ਉਹ ਆਗੇ ਪੁਛਤਾਚ ਕਰਦੇ ਹੋਏ ਇਹਨਾਂ ਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਜਾਰੀ ਹੈਗੀ ਜਿਹੜੇ ਪੈਰੈਂਟਸ ਹੈਗੇ ਪਰਿਵਾਰ ਹੈਗਾ ਰਿਸ਼ਤੇਦਾਰ ਹੈਗਾ ਜਾਂ ਔਰ ਜਿਹੜੇ ਉਹਨਾਂ ਦੇ ਹਾਈਡ ਆਊਟਸ ਹੈਗੇ ਉਹਨਾਂ ਤੋਂ ਅਸੀਂ ਪੁਛਤਾਚ ਕਰ ਰਹੇ ਹਾਂ ਸੋ ਥੈਟ ਕਿ ਉਹਨਾਂ ਦੇ ਬਾਰੇ ਉਹਨਾਂ ਤੇ ਕਲੂ ਲੱਗੇ ਤੇ ਅਸੀਂ ਉਹਨਾਂ ਨੂੰ ਐਸ ਸੋਨ ਅਚ ਪੋਸੀਬਲ ਅਪ੍ਰੀਹੈਂਡ ਕਰ ਸਕੀਏ। ਦੇਖੋ ਜੀ ਰਵਾੜ ਵੱਲੋਂ ਜੇ ਨਾ ਸੀ ਅੱਜ 12 ਵਜੇ ਤੱਕ ਕਾਰਡੀ ਬਟਨ ਦੁੱਤਾ ਗਿਆ ਸੀ ਕਹਿੰਦੇ ਜੇਕਰ ਤਿੰਨੋਂ ਦੋਸ਼ੀ ਨਾ ਫੜੇਗੇ ਤਾਂ ਸ਼ਹਿਰ ਨੂੰ ਦੁਬਾਰਾ ਬੰਦ ਕਰਾਇਆ ਜਾਊਗਾ ਸਰ ਕੀ ਉਹਦੇ ਵਿੱਚ ਤੁਸੀਂ ਅਲਾਉ ਕਰੋਗੇ ਇਸੀ ਦੇਖੋ ਇਦਾਂ ਹੈਗਾ ਕਿ ਜਿਹੜੀ ਗੱਲ ਹੈ ਕਿ ਪੁ ਕੱਲ ਵੀ ਅਸੀਂ ਗੱਲ ਕੀਤੀ ਸੀ ਜੀ ਤੇ ਉਹ ਸਾਰੇ ਲੋਕਾਂ ਨੇ ਜਿੱਥੇ ਬੰਦਿਆਂ ਤੇ ਜਿਹੜੇ ਸੀਗੇ ਆਗੂ ਉਹਨਾਂ ਨਾਲ ਗੱਲ ਕਰਕੇ ਜਿਹੜਾ ਹੈਗਾ ਉਹ ਬੜਾ ਕੱਲ ਲੇਟ ਨਾਈਟ ਤੱਕ ਅਰਲੀ ਮਾਰਨਿੰਗ ਜਿਹੜਾ ਹੈਗਾ ਸਾਡੀ ਟੀਮਸ ਨੇ ਕੰਮ ਕਰਦੇ ਹੋਏ ਆ ਇੱਕ ਦੋਸ਼ੀ ਫੜਿਆ ਹੈਗਾ ਬਾਕੀਆਂ ਬਾਰੇ ਵੀ ਸਾਨੂੰ ਵਾਈਟਲ ਕਲੂਜ਼ ਹੈਗੇ ਜਲਦੀ ਜਿਹੜੇ ਦੋਸ਼ੀ ਹੈਗੇ ਉਹ ਫੜੇ ਜਾਣਗੇ ਬੰਦ ਦੀ ਜਿਹੜੀ ਗੱਲ ਹੈ ਕਿ ਉਹ ਜਿੱਥੇ ਬੰਦਿਆਂ ਨਾਲ ਸਾਡਾ ਇੰਗੇਜਮੈਂਟ ਚੱਲ ਰਿਹਾ ਹੈਗਾ ਦੇ ਆਲਸੋ ਅੰਡਰਸਟੈਂਡ ਕਿ ਵੀ ਪੁਲਿਸ ਨੂੰ ਟਾਈਮ ਮਿਲੇਗਾ ਤੋ ਹੀ ਪੁਲਿਸ ਪਰਫਾਰਮ ਕਰ ਪਾਏਗੀ ਇੱਕ ਮਿੰਟ ਬਦਲੇ ਇੱਕ ਮਿੰਟ ਤੇ ਟਾਈਮ ਮਿਲੇਗਾ ਤੋ ਹੀ ਪੁਲਿਸ ਪਰਫਾਰਮ ਕਰ ਪਾਏਗੀ ਆਦਰਵਾਇਜ਼ ਜਿਹੜਾ ਹੈਗਾ ਜੇਕਰ ਲਾਅਨ ਆਰਡਰ ਇਸ਼ੂ ਕਰੀਏਟ ਹੁੰਦਾ ਹੈਗਾ ਤੇ ਸਾਡਾ ਧਿਆਨ ਜਿਹੜਾ ਹੈਗਾ ਸਾਰਾ ਉਸ ਚੀਜ਼ ਤੇ ਚਲਾ ਜਾਂਦਾ ਹੈਗਾ ਤੇ ਇਨਵੈਸਟੀਗੇਸ਼ਨ ਸਾਡੀ ਉਤੋਂ ਪ੍ਰਭਾਵਿਤ ਹੁੰਦੀ ਹੈ ਜੀ ਤੇ ਪੋਜ਼ਿਟਿਵ ਰਿਜ਼ਲਟਸ ਜਿਹੜੇ ਹੈਗੇ ਪੁਲਿਸ ਨੇ ਦਿੱਤਾ ਹੈਗਾ ਵਿਥਿਨ ਆਈ ਊਡ ਸੇ ਕਿ 12 ਘੰਟਿਆਂ ਦੇ ਅੰਦਰ ਅੰਦਰ ਜਿਹੜਾ ਹੈਗਾ ਅਸੀਂ ਇੱਕ ਦੋਸ਼ੀ ਫੜਨ 'ਚ ਕਾਮਯਾਬ ਰਹੇ ਹੈਗੇ ਤੇ ਅਗਲੇ ਦੋਸ਼ੀ ਵੀ ਜਿਹੜੇ ਹੈਗੇ ਉਹ ਛੇਤੀ ਫੜ ਲਿੱਤੇ ਜਾਣਗੇ ਜਿਹੜੀ ਮੋਟਿਵ ਦੀ ਤੁਸੀਂ ਗੱਲ ਕਰ ਰਹੇ ਹੋ ਹਾਲੇ ਇਟ ਇਜ਼ ਟੂ अर्ਲੀ ਟੂ ਕਮੈਂਟ ਕਿ ਜੀ ਮੋਟਿਵ ਕੀ ਸੀਗਾ ਇੱਕ ਦੋਸ਼ੀ ਜਿਹੜਾ ਤਿੰਨ ਮੇਨ ਦੋਸ਼ੀ ਸੀਗਾ ਉਹਨਾਂ ਤੋਂ ਫੜਿਆ ਗਿਆ ਹੈਗਾ ਬਾਕੀ ਦੋਸ਼ੀ ਫੜ ਕੇ ਜਿਹੜੀ ਪੂਰੀ ਕਹਾਣੀ ਆਪਣੇ ਸਾਹਮਣੇ ਆ ਜਾਏਗੀ ਉਸ ਤੋਂ ਬਾਅਦ ਹੀ ਆਠੀਕ ਰਹੇਗਾ ਕਿ ਅਸੀਂ ਕਹੀਏ ਕਿ ਮੋਟਿਲ ਤੇ ਕੀ ਸੀਗਾ ਤਾਂ ਕਿਸ ਤਰੀਕੇ ਨਾਲ ਉਹਨਾਂ ਨੇ ਇਹਨੂੰ ਇਸ ਸਾਜ਼ਿਸ਼ ਨੂੰ ਅੰਜਾਮ ਦਿੱਤਾ ਜਿਹੜਾ ਵੈਪਨ ਵਗੈਰੇ ਜੋ ਵੈਪਨ ਜਿਹੜਾ ਵੈਪਨ ਵਰਤਿਆ ਗਿਆ ਉੱਥੇ ਦੋ ਖੋਲ ਸਾਨੂੰ 0.32 ਬੋਰਡ ਦੇ ਬਰਾਮਦ ਹੋਏ ਹੈਗੇ ਤੇ ਇੱਚ ਬੱਤੀ ਬੋਰਡ ਆ ਬਿਸਟਲ ਯੂਜ਼ ਕੀਤਾ ਗਿਆ ਹੈ ਜਿੰਨੇ ਰਾਉਂਡ ਫਾਇਰ ਕੀਤੇ ਗਏ ਜਿਹੜਾ ਉੱਥੇ ਮੌਕੇ ਤੇ ਜਿਹੜੀ ਗੱਲ ਦੱਸੀ ਹੈ ਕਿ ਉਹ ਸਾਨੂੰ 3 ਤੋਂ 4 ਰਾਉਂਡ ਬਾਰੇ ਦੱਸਿਆ ਗਿਆ ਜਿਹੜੇ ਖੋਲ ਸਾਨੂੰ ਮਿਲੇ ਹੈਗੇ ਉਹ ਦੋ ਖੋਲ ਮਿਲੇ ਹੈਗੇ ਵਾਕਿਆਂ ਬਾਰੇ ਜਿਹੜਾ ਹੈਗਾ ਅਸੀਂ ਇਨਵੈਸਟੀਗੇਸ਼ਨ ਕਰਕੇ ਉੱਥੇ ਸਰਚ ਵਗੈਰਾ ਕਰਾਈ ਹੈਗੀ ਬਟ ਔਰ ਇਨਵੈਸਟੀਗੇਟ ਕਰਾਂਗੇ ਸਰ ਇਹਨਾਂ ਤੇ ਕੋਈ ਪਹਿਲਾਂ ਕੋਈ ਕ੍ਰਿਮੀਨਲ ਕੋਈ ਰਿਕਾਰਡ ਵਗੈਰਾ ਨਹੀਂ ਤੇ ਇਹਨਾਂ ਨੂੰ ਜਿਹੜਾ ਬੰਦਾ ਅਸੀਂ ਫੜਿਆ ਹੈਗਾ ਉਹਦਾ ਏਜ ਆਫ ਨਾਊ ਸਾਨੂੰ ਪ੍ਰਾਇਮਰਫ ਸਾਈ ਕਿਉਂਕਿ ਮੈਂ ਤੁਹਾਨੂੰ ਦੱਸਿਆ ਕਿ ਅਰਲੀ ਮਾਰਨਿੰਗ ਅਸੀਂ ਉਹਨੂੰ ਅਪ੍ਰਿੰਟ ਕੀਤਾ ਹੈਗਾ ਤੇ ਹਾਲੇ ਅਸੀਂ ਉਸਟਾਚ ਕਰ ਰਹੇ ਹਾਂ ਏਜ ਆਫ ਨਾਊ ਕੋਈ ਕ੍ਰਿਮੀਨਲ ਰਿਪੋਰਟ ਸਾਹਮਣੇ ਨਹੀਂ ਆਇਆ ਹੈਗਾ ਬਾਕੀ ਅਸੀਂ ਪੁਸ਼ਟਾਚ ਕਰ ਰਹੇ ਹਾਂ ਜਿਹੜੇ ਬਾਕੀ ਦੋਸ਼ੀ ਜਿਹੜੇ ਹੈਗੇ ਉਨਾ ਬਾਰੇ ਵੀ ਅਸੀਂ ਪੂਰੀ ਪੜਤਾਲ ਕਰ ਰਹੇ ਹਾਂ ਕਿ ਵੀ ਉਹਨਾਂ ਦਾ ਕੀ ਰਿਕਾਰਡ ਹੈਗਾ ਜਿਸਨੂੰ ਕੱਲ੍ਹ ਤੇ ਹੋਇਆ ਸੀ ਮਰਡਰ ਹੋਇਆ ਉਸ ਵੇਲੇ ਉਹਨਾਂ ਨੇ ਜਾਮ ਲਗਾ ਕੇ ਸਾਰਾ ਬੰਦ ਕਰਨਾ ਕੀ ਜਾਇਜ਼ ਹੈਗਾ ਸ਼ਹਿਰ ਨੂੰ ਜਦੋਂ ਸ਼ਹਿਰ ਨੂੰ ਬੰਦ ਕਰਨਾ ਇੱਥੇ ਜਦਕਿ ਇਹ ਪੁਲਿਸ ਨੂੰ ਕਿਸੇ ਚੀਜ਼ ਦਾ ਅਨੁਵੈਰਸਿਟੀ ਸ਼ੁਰੂ ਹੋਈ ਸੀ ਜੇ ਜੇ ਨਾ ਕਰਦੀ ਪੁਲਿਸ ਫੇਰ ਵੀ ਕਿ ਲੋ ਕਰਦੇ ਵੀ ਬੰਦ ਦੇਖੋ ਅ ਅਸੀਂ ਆਪਣਾ ਜਿਹੜਾ ਕੰਮ ਹੈਗਾ ਰੋਲ ਸਾਡਾ ਹੈਗਾ ਕਿ ਦੋਸ਼ੀ ਜਿਹੜੇ ਹੈਗੇ ਅਨਫੋਰਚੂਨੇਟ ਘਟਨਾ ਹੋਈ ਤੇ ਉਹਦੇ ਦੋਸ਼ੀਆਂ ਨੂੰ ਤੁਰੰਤ ਜਿਹੜਾ ਹੈਗਾ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ ਤੇ ਉੱਤੇ ਅਸੀਂ ਕੰਮ ਕਰ ਰਹੇ ਹਾਂ ਜਿਹੜੀ ਲਾਅ ਨਾ ਨ ਸਿਚੁਏਸ਼ਨ ਹੈਗੀ ਉਹ ਪੀਸਫੁਲ ਰੱਖੀ ਜਾਏਗੀ ਕਿਸੇ ਵੀ ਹਾਲਤ ਮੇ ਕਿਸੇ ਵੀ ਬੰਦੇ ਨੂੰ ਜਿਹੜਾ ਹੈਗਾ ਉਹ ਲਾਅ ਨ ਆਰਡਰ ਆਪਣੇ ਹੱਥ ਚ ਨਹੀਂ ਲੈਣ ਦਿੱਤਾ ਜਾਏਗਾ ਜਿਹੜੇ ਕੋਈ ਫੋਰਸਫੁਲ ਬੰਦੇ ਤੁਸੀਂ ਗੱਲ ਕਰ ਰਹੇ ਹੋ ਵੀ ਕੈਨ ਨਾਟ ਅਲਾਉ ਫੋਰਸਫੁਲ ਜਿਹੜਾ ਹੈਗਾ ਤੇ ਕੁਝ ਥਾਵਾਂ ਤੇ ਕੱਲ ਇਸ ਤਰੀਕੇ ਦੀ ਗੱਲ ਹੋਣੀ ਸੀ ਕਿ ਅਸੀਂ ਜਿੱਥੇ ਬੰਦਿਆਂ ਦੇ ਨਾਲ ਇੰਗੇਜਮੈਂਟ ਚ ਹੈਗੇ ਤੇ ਹੋਪਫੁਲੀ ਇਸ ਤਰੀਕੇ ਦੀ ਕੋਈ ਗੱਲ ਸਾਹਮਣੇ ਨਹੀਂ ਆਏਗੀ ਦੇ ਆਲਸੋ ਅੰਡਰਸਟੈਂਡ ਕਿ ਇਮੋਸ਼ਨਲੀ ਥੋੜਾ ਸਰਚਾਰਜ ਮਾਹੌਲ ਹੈਗਾ ਬਟ ਦੇ ਆਲਸੋ ਅੰਡਰਸਟੈਂਡ ਕਿ ਪੁਲਿਸ ਨੇ ਜਿਹੜਾ ਹੈਗਾ ਬੜੇ ਟਾਈਮ ਕੰਸਟਰੈਂਟ ਤੇ ਜਿਹੜਾ ਹੈਗਾ ਇੱਕ ਬੰਦਾ ਫੜ ਲੇਤਾ ਹੈਗਾ ਤੇ ਉਸ ਤੋਂ ਬਾਅਦ ਜਿਹੜੇ ਬਾਕੀ ਬੰਦੇ ਫੜਨ ਵਾਸਤੇ ਵੀ ਡੈਫੀਨਟਲੀ ਪੁਲਿਸ ਨੂੰ ਟਾਈਮ ਮਿਲੇਗਾ ਤੇ ਪੁਲਿਸ ਫੜੇ ਬੰਦ ਨੂੰ ਲੈ ਕੇ ਅੱਜ ਵੀ ਸ਼ਹਿਰ ਵਾਸੀਆਂ ਦੇ ਵਿੱਚ ਕਾਫੀ ਮਾ ਲੋ ਡਰਾ ਤੇ ਕੀ ਸ਼ਹਿਰ ਵਾਸੀਆਂ ਕਿਸ ਲੈਣਾ ਕੰਗਰੇ ਕਿ ਕੋਈ ਵੀ ਕਿਸੇ ਵੀ ਤਰੀਕੇ ਦਾ ਫੋਰਸਫੁਲ ਬੰਦ ਜਾਂ ਕੋਈ ਵੀ ਲਾਅਨ ਆਰਡਰ ਨੂੰ ਹੱਥ 'ਚ ਲੈਣ ਦੀ ਕੋਈ ਕੋਸ਼ਿਸ਼ ਕਰੇਗਾ ਜਾਂ ਸ਼ਰਾਰਤ ਕੋਈ ਕਰਨ ਦੀ ਕੋਸ਼ਿਸ਼ ਕਰੇਗਾ that will not be allowed ਜਿਹੜਾ ਉਹਨਾਂ ਦਾ ਇਮੋਸ਼ਨਲ ਗੁੱਸਾ ਹੈਗਾ ਜਾਂ ਉਹ ਗੱਲ ਹੈਗੀ ਤੇ ਉਹ ਕਹਿਣ ਦੀ ਰੱਖਣ ਦੀ ਗੱਲ ਹੈਗੀ ਤਰੀਕਾ ਹੈਗਾ ਉਹ ਸਾਡੀ ਅਸੀਂ ਇੰਗੇਜਮੈਂਟ 'ਚ ਹੈਗੇ ਪਰਿਵਾਰ ਦੇ ਨਾਲ ਤੇ ਜੱਥੇ ਬੰਦਿਆਂ ਦੇ ਨਾਲ ਤੇ ਬੰਦਾ ਵੀ ਅਸੀਂ ਫੜ ਲਿਆ ਹੈਗਾ ਤੇ ਡੈਫੀਨਿਟਲੀ ਜਿਹੜਾ ਹੈਗਾ ਉਹਦਾ ਪੋਜ਼ਿਟਿਵ ਰਿਜ਼ਲਟ ਨਿਕਲੇਗਾ ਤੇ ਇਸ ਤਰੀਕੇ ਦੀ ਚੀਜ਼ ਮੈਨੂੰ ਲੱਗਦਾ ਕਿ ਜਥੇਵੰਦਾਂ ਨੂੰ ਇੰਗੇਜਮੈਂਟ ਕਰਕੇ ਅਸੀਂ ਵੀਲ ਟ੍ਰਾਈ ਟੂ ਰਿਜ਼ੋਲਵ ਇਟ ਕੈਨੇਸ ਪੰਜਾਬ ਦੇ ਲਈ ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ ਦੀ ਰਿਪੋਰਟ